ਜੇ ਮੈਂ ਨਾ ਹੀ ਜਵਾਬ ਦਿੰਦਾ ਤੇ ਗੱਲ ਹੀ ਨਹੀਂ ਨਹੀਂ ਵਾਇਰਲ ਹੋਣੀ ਸੀਗੀ। ਇੱਧਰੋਂ ਮੈਂ ਜਵਾਬ ਦਿੰਦਾ ਸੀ, ਉੱਧਰੋਂ ਉਹ ਵੀਡੀਓ ਪਾਉਂਦਾ ਸੀ, ਉਹਨੇ ਦਸ ਪਾਈਆਂ, ਮੈਂ ਦੋ ਪਾਈਆਂ। ਮੈਂ ਉਹਦੇ ਵਾਈਫ ਤੋਂ ਮਾਫੀ ਮੰਗੀ ਆ, ਉਹਨੇ ਮੇਰੇ ਮੰਮੀ ਤੋਂ ਮੰਗੀ ਆ। ਸੋ ਵਧੀਆ ਗੱਲ ਆ ਹਨਾ, ਇਹ ਚੀਜ਼ ਨੂੰ ਕਿਤੇ ਨਾ ਕਿਤੇ ਤਾਂ ਆਪਾਂ ਰੋਕਣਾ ਹੀ ਸੀ। ਇੱਦਾਂ ਦੇ ਰੌਲਿਆਂ 'ਚ ਨਾ ਆਪਾਂ ਘਰੋਂ ਬਾਹਰ ਨਹੀਂ ਨਿਕਲ ਸਕਦੇ, ਤੁਸੀਂ ਵੀ ਸਮਝਦੇ ਹੋ, ਨਾ ਵਾਈਫ ਨਾਲ ਨਾ ਬੱਚਿਆਂ ਨਾਲ ਹਨਾ। ਹੁਣ ਜੇ ਮੰਨ ਲਓ ਵਾਈਫ ਨਾਲ ਆ, ਮੰਮੀ ਨਾਲ ਆ, ਬੱਚੇ ਨਾਲ ਆ, ਤਾਂ ਦੋ ਤਿੰਨ ਬਾਊਂਸਰ ਨਾਲ ਹੋਣ ਜਾਂ ਦੋਸਤ ਨਾਲ ਹੋਣ, ਜਿੱਦਾਂ ਮਰਜ਼ੀ ਲਾ ਲਓ, ਚੰਗਾ ਲੱਗਦਾ? ਕਿਸੇ ਨੂੰ ਵੀ ਨਹੀਂ ਚੰਗਾ ਲੱਗੂਗਾ ਉਹ। ਇੱਦਾਂ ਕਿੱਦਾਂ ਹੋਊਗਾ? ਹੋ ਸਕਦਾ ਦੋ ਚਾਰ ਪੰਜ ਬੰਦੇ ਕੋਲ ਨੇ ਐਂ ਕਿਹਾ ਸੀ ਕਿ ਜ਼ਮਾਨਤ ਤੇ ਨਹੀਂ ਖੜੇ, ਉੱਦਾਂ ਨਹੀਂ ਖੜੇ। ਇੱਥੇ ਕਿੰਨੇ ਕਿੰਨੇ ਲੋਕਾਂ ਨੇ ਸਮਝੌਤੇ ਕੀਤੇ ਆ, ਇੱਥੇ ਕਤਲਾਂ ਦੇ ਸਮਝੌਤੇ ਹੋ ਜਾਂਦੇ ਆ। ਹਾਂ, ਉਹਨੇ ਵੀ ਮੇਰੇ ਨਾਲ ਕੀਤਾ ਤੇ ਮੈਂ ਵੀ ਕੀਤਾ, ਜਿੰਨਾ ਮੇਰੇ ਤੋਂ ਜ਼ੋਰ ਚੱਲਿਆ ਮੈਂ ਚਲਾਇਆ, ਜਿੰਨਾ ਉਹਦੇ ਤੋਂ ਚੱਲਿਆ ਉਹਨੇ ਚਲਾਇਆ। ਇਹ ਚੀਜ਼ਾਂ 'ਚ ਫਾਇਦਾ ਉਹ ਲੈ ਜਾਂਦੇ ਨੇ ਜਿਹੜੇ ਦੋਗਲੇ ਹੁੰਦੇ ਨੇ ਬਾਈ।
Honey Sethi ਪਹਿਲਾਂ ਇੱਕ ਗੱਲ ਕਹਿੰਦੇ ਸੀ ਜਦੋਂ Prinkle ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਹੁਣ ਜਿਹੜਾ ਪਹਿਲਾਂ ਮੈਂ ਬਹੁਤ ਜ਼ੋਰ ਲਗਾਇਆ ਰਾਜੀਨਾਮਾ ਹੋ ਜੇ, ਗੱਲ ਖਤਮ ਹੋ ਜੇ, ਇੱਕ ਤੁਸੀਂ ਕਿਹਾ ਸੀ ਕਿ ਮੈਂ ਜਿਹੜਾ ਪਰਚਾ ਵਾਪਸ ਕਰਨ ਲਈ ਵੀ ਚੈਟਿੰਗ ਕਰਦਾ ਸੀ, ਪਰ ਹੁਣ ਜਿਹੜਾ ਜੋ ਮਰਜ਼ੀ ਹੋ ਜਾਵੇ, ਮੇਰੇ ਤਿੰਨ ਪੁੱਤ ਨੇ ਜਿਨ੍ਹਾਂ ਤੇ ਮੈਂ ਖਰਚਾ ਕਰਨਾ, ਦੋ ਮੇਰੇ ਆਪਣੇ, ਇੱਕ Prinkle, Prinkle ਤੇ ਮੈਂ ਜਿੰਨਾ ਪਰਚਿਆਂ ਦਾ ਖਰਚਾ ਹੋਊਗਾ ਮੈਂ ਲਾਊਂਗਾ, ਪਰ ਮੈਂ ਹੁਣ ਪਿੱਛੇ ਨਹੀਂ ਹਟਣਾ, ਮੈਂ ਹੁਣ ਇਹਦੇ ਤੇ ਹੀ ਆ।
ਕੋਈ ਏਦਾਂ
Prinkle Ludhiana ਨੇ ਜਿਹੜਾ Honey Sethi ਨੂੰ ਉੱਥੇ ਬੈਠੇ ਹੋਏ ਆਪਣੇ ਨਵੇਂ ਸ਼ੋਰੂਮ ਦੇ ਉਦਘਾਟਨ ਦੇ ਉੱਤੇ ਇਨਵਾਈਟ ਕੀਤਾ, ਕਿ Honey Sethi ਉੱਥੇ ਜਾਣਗੇ?
ਬਾਈ ਤਰੀਕ ਨੂੰ ਪਹਿਲਾਂ ਸਾਡੇ ਵਾਲਾ ਹੋਣਾ, ਇਹ ਆਉਣਗੇ ਫਿਰ ਅਸੀਂ ਵੀ ਜਾਵਾਂਗੇ। ਆਊਗਾ ਉਹ ਵੀ ਵੀਰੇ ਨਾਲ ਆਊਗਾ, ਫਿਰ ਅਸੀਂ ਵੀ ਚੱਲ ਜਾਂਗੇ ਫਿਰ।
ਪਹਿਲਾਂ ਤੁਸੀਂ ਕਿਹਾ ਰਿੱਕੀ ਵੀਰੇ ਨੂੰ ਕਿ ਹਾਂਜੀ ਜਿਹੜਾ ਮੇਰਾ ਰਾਜੀਨਾਮਾ ਕਰਵਾਇਆ ਜਾਵੇ, ਕਿਉਂਕਿ ਪਹਿਲਾਂ ਵੀ ਤੁਸੀਂ ਇੱਕ ਗੱਲ ਕਹੀ ਸੀ ਕਿ ਮੈਂ ਪਹਿਲਾਂ ਵੀ Prinkle ਨਾਲ ਰਾਜੀਨਾਮਾ ਕਰਨਾ ਚਾਹਿਆ, ਇੱਕ ਚੈਟ ਵੀ ਤੁਹਾਡੀ ਹੋਈ ਸੀ ਕਿ ਕੇਸ ਜਿਹੜਾ ਵਾਪਸ ਲੈ ਲਿੱਤਾ ਜਾਵੇ, ਮੈਂ ਇੰਨੇ ਪੈਸੇ ਵੀ ਦਿੰਨਾ।
ਹੋਇਆ ਸੀਗਾ ਉਹ ਸਭ ਭਾਜੀ ਪੁਰਾਣੀਆਂ ਗੱਲਾਂ ਹੈਗੀਆਂ ਨੇ। ਬਾਈ ਸੰਦੀਪ ਵੱਲੋਂ ਆਪਣਾ ਕਰਾਇਆ, ਮੈਂ ਵੀ ਉਹਨਾਂ ਦੀ ਬੜੀ ਰਿਸਪੈਕਟ ਕਰਦਾ, ਮੈਂ ਉਹਨਾਂ ਦੇ ਨਾਲ ਹੀ ਰਿਹਾ ਸਾਲ, Prinkle ਵੀ ਨਾਲ ਹੀ ਸੀ, ਮਿਲਾਉਣ ਵਾਲਾ ਵੀ ਮੈਨੂੰ ਸੰਦੀਪ ਵੀਰੇ ਨਾਲ Prinkle ਹੀ ਸੀ।
ਮਸ਼ਹੂਰ ਬੂਟ ਕਾਰੋਬਾਰੀ Honey Sethi ਤੇ Prinkle Ludhiana ਦਾ ਅਕਸਰ ਹੀ ਵਿਵਾਦ ਚੱਲਦਾ ਆਇਆ, ਜਿਸ ਨੂੰ ਲੈ ਕੇ ਦੋਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨੂੰ ਟਿੱਪਣੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਸੀ, ਪਰ ਹੁਣ Honey Sethi ਤੇ Prinkle Ludhiana ਦਾ ਜਿਹੜਾ ਵਿਵਾਦ ਆ ਉਹ ਹੁਣ ਸੁਲਝ ਚੁੱਕਿਆ, ਰਾਜੀਨਾਮਾ ਹੋ ਚੁੱਕਿਆ। Honey Sethi ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਨੀ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਤਿਆਲ ਸਾਹਿਬ, ਕੀ ਹਾਲ? ਠੀਕ ਠਾਕ ਜੀ?
ਵਧੀਆ ਵਧੀਆ।
ਆਇਆਂ ਨੂੰ ਉਰੇ।
ਕੱਲ ਵੀਡੀਓ ਦੇਖੀ ਤੁਹਾਡੀ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀਡੀਓ ਪਾਈ ਕਿ ਸਾਡਾ ਦੋਨਾਂ ਦਾ ਜਿਹੜਾ ਰਾਜੀਨਾਮਾ ਦੂਰ ਹੋ ਗਿਆ, ਗਿਲੇ ਸ਼ਿਕਵੇ ਜਿਹੜੇ ਸਾਰੇ ਦੂਰ ਹੋ ਗਏ ਫਿਰ ਦੋਨਾਂ ਤੇ।
ਹਾਂਜੀ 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 ਕੱਲ੍ਹ ਬਾਈ ਰਿੱਕੀ ਜਨੌਦ ਨੇ ਬੁਲਾ ਕੇ ਸਾਡਾ ਕੰਪਰੋਮਾਈਜ਼ ਕਰਵਾਇਆ, ਸੋ ਇਹੀ ਚੀਜ਼ ਹੋਈ ਹੈ।
ਤੇ ਪਹਿਲ ਕਿਹਦੇ ਵੱਲੋਂ ਕੀਤੀ ਗਈ?
ਪਹਿਲ ਤਾਂ ਰਿੱਕੀ ਵੀਰੇ ਵੱਲੋਂ ਕੀਤੀ ਗਈ ਵੀ ਬਹੁਤ ਬੰਦੇ ਕਹਿੰਦੇ ਵੀ ਕਿਵੇਂ ਕੰਮ ਖਤਮ ਹੋਊਗਾ, ਕਿੱਦਾਂ ਨਹੀਂ ਹੋਊਗਾ। ਸਾਡੇ ਵੱਲੋਂ ਲਾ ਲਓ, ਉਹਦੇ ਵੱਲੋਂ ਲਾ ਲਓ, ਦੇਖੋ ਇੱਕ ਵਧੀਆ ਚੀਜ਼ ਤਾਂ ਹੈ ਨਹੀਂ, ਬੰਦੇ ਨੇ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਕਿਤੇ ਨਾ ਕਿਤੇ ਤਾਂ ਇਹ ਚੀਜ਼ ਨੇ ਕਿਤੇ ਨਾ ਕਿਤੇ ਤਾਂ ਇਹ 'ਤੇ ਰੋਕ ਲਾਉਣੀ ਸੀ ਆਪਾਂ।
ਜੀ ਜੀ।
ਸੋ ਇਹ 'ਚੋਂ ਨਿਕਲਦਾ ਕੀ ਪਿਆ ਸੀਗਾ? ਨਿਕਲਦਾ ਜਲੂਸ ਪਿਆ ਸੀ ਦੋਨੇ ਪਰਿਵਾਰਾਂ ਦਾ, ਕਿਸੇ ਦਾ ਵੱਧ ਕਿਸੇ ਦਾ ਘੱਟ, ਕਦੀ ਉਹ ਉੱਪਰ ਕਦੀ ਆਪਾਂ ਨੀਚੇ, ਕੋਈ ਕਦੀ ਉਹ ਹਾਈਪ 'ਚ ਕਦੀ ਆਪਾਂ ਹਾਈਪ 'ਚ, ਪਰ ਗੱਟ ਫਾਇਦਾ ਕਿਹਦਾ ਫਾਇਦਾ ਕਿਹਦਾ ਹੋ ਰਿਹਾ ਜੀ? ਤਮਾਸ਼, ਜਿਹੜੇ ਲੋਕ ਤਮਾਸ਼ਾ ਦੇਖਣਾ ਚਾਹੁੰਦੇ ਨੇ, ਔਰ ਦੇਖਣਗੇ ਵੀ ਕਿਉਂ ਨਹੀਂ, ਜੇ ਆਪਾਂ ਦਿਖਾ ਰਹੇ ਹਾਂ ਤਾਂ ਫਿਰ ਅਗਲਾ ਦੇਖੂਗਾ।
ਜਿਵੇਂ ਤੁਸੀਂ ਦੱਸਿਆ ਕਿ ਰਿੱਕੀ ਵੀਰੇ ਨੇ ਜਿਹੜਾ ਤੁਹਾਡਾ ਰਾਜੀਨਾਮਾ ਕਰਵਾਇਆ, ਤੇ ਤੁਹਾਡੇ ਵੱਲੋਂ ਪਹਿਲਾਂ ਰਿੱਕੀ ਵੀਰੇ ਨਾਲ ਗੱਲਬਾਤ ਕੀਤੀ ਗਈ ਸੀ ਜਾਂ ਫਿਰ ਉਹਨਾਂ ਨੇ ਆਪ ਗੱਲ ਕੀਤੀ ਤੁਹਾਡੇ ਦੋਨਾਂ ਦੇ ਨਾਲ ਕਿ ਹੁਣ ਫੈਸਲਾ ਕਰੋ?
ਰਿੱਕੀ ਵੀਰਾ ਤਾਂ ਸਾਡੇ ਨਾਲ ਕੰਟੀਨਿਊ ਟੱਚ 'ਚ ਹੀ ਆ, ਅਸੀਂ ਕੁੜੀਆਂ ਦੇ ਵਿਆਹ, ਲੋੜਵੰਦ ਭੈਣਾਂ ਦੇ ਵਿਆਹ ਕਰਾਉਂਦੇ ਰਹਿੰਦੇ ਹਾਂ। ਉਹ ਵੀ ਰੋਕਦਾ ਸੀ, ਕੀ ਕਰੀ ਜਾਂਦਾ, ਕੋਈ ਕੰਮ ਤੈਨੂੰ ਆਹ ਚੀਜ਼ਾਂ ਦੀ ਲੋੜ ਹੈਗੀ ਆ? ਉਹਨੇ ਇੰਨੀ ਸਟਰਗਲ ਕੀਤੀ ਆ, ਇੰਨਾ ਕੁਛ ਉਹਨੇ ਦੇਖਿਆ, ਉਹਨੇ ਸਤਾਰਾਂ ਸਾਲ ਜੇਲ੍ਹ ਦੇ ਵਿੱਚ ਲਗਾ ਕੇ ਵੀ ਉਹ ਕਹਿੰਦਾ ਵੀ ਕੁਛ ਨਹੀਂ ਮਿਲਿਆ ਤਾਂ ਤੁਹਾਨੂੰ ਕੀ ਮਿਲਣਾ, ਠੀਕ ਹੈ ਨਾ। ਸੋ ਉਹਨਾਂ ਦੇ ਵੱਲੋਂ ਐਫਰਟ ਕੀਤੇ ਗਏ ਆ, ਫਿਰ Prinkle ਨੂੰ ਵੀ ਫੋਨ ਕੀਤਾ ਗਿਆ, ਸੋ ਉਹ ਵੀ ਆਪਣਾ ਆਇਆ, ਅਸੀਂ ਬੈਠੇ ਗੱਲਬਾਤ ਹੋਈ, ਇੱਕ ਦੋ ਵਾਰੀ ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਫਾਈਨਲ ਹੋ ਗਿਆ।
ਪਹਿਲਾਂ ਤੁਸੀਂ ਕਿਹਾ ਰਿੱਕੀ ਵੀਰੇ ਨੂੰ ਕਿ ਹਾਂਜੀ ਜਿਹੜਾ ਮੇਰਾ ਰਾਜੀਨਾਮਾ ਕਰਵਾਇਆ ਜਾਵੇ, ਕਿਉਂਕਿ ਪਹਿਲਾਂ ਵੀ ਤੁਸੀਂ ਇੱਕ ਗੱਲ ਕਹੀ ਸੀ ਕਿ ਮੈਂ ਪਹਿਲਾਂ ਵੀ Prinkle ਨਾਲ ਰਾਜੀਨਾਮਾ ਕਰਨਾ ਚਾਹਿਆ, ਇੱਕ ਚੈਟ ਵੀ ਤੁਹਾਡੀ ਹੋਈ ਸੀ ਕਿ ਕੇਸ ਜਿਹੜਾ ਵਾਪਸ ਲੈ ਲਿੱਤਾ ਜਾਵੇ, ਮੈਂ ਇੰਨੇ ਪੈਸੇ ਵੀ ਦਿੰਨਾ।
ਹੋਇਆ ਸੀਗਾ।
ਉਹ ਕਿੰਨੇ ਪੈਸੇ ਸੀ ਤੇ ਉਹ ਕਦੋਂ ਦੀ ਗੱਲ ਸੀ?
ਉਹ ਸਭ ਭਾਜੀ ਪੁਰਾਣੀਆਂ ਗੱਲਾਂ ਹੈਗੀਆਂ ਨੇ। ਬਾਈ ਸੰਦੀਪ ਵੱਲੋਂ ਆਪਣਾ ਕਰਾਇਆ, ਮੈਂ ਵੀ ਉਹਨਾਂ ਦੀ ਬੜੀ ਰਿਸਪੈਕਟ ਕਰਦਾ, ਮੈਂ ਉਹਨਾਂ ਦੇ ਨਾਲ ਹੀ ਰਿਹਾ ਸਾਲ, Prinkle ਵੀ ਨਾਲ ਹੀ ਸੀ, ਮਿਲਾਉਣ ਵਾਲਾ ਵੀ ਮੈਨੂੰ ਸੰਦੀਪ ਵੀਰੇ ਨਾਲ Prinkle ਹੀ ਸੀ, ਕਿਉਂਕਿ ਇਹ ਮੇਰੇ ਟੱਚ 'ਚ ਸੀ, ਉੱਧਰ ਆਏ ਸੀਗੇ। ਸੋ ਇਹ ਚੀਜ਼ਾਂ ਹੌਲੀ ਹੌਲੀ ਨਫ਼ਰਤ ਵੱਧਦੀ ਗਈ ਹੈ ਨਾ। ਸੋ ਸਾਡੇ ਵੱਲੋਂ ਵੀ ਬੇਵਕੂਫੀਆਂ ਹੋਈਆਂ, ਉਹਦੇ ਵੱਲੋਂ ਵੀ ਕਹਿ ਸਕਦੇ ਹਾਂ। ਸੋ ਆਹ ਚੀਜ਼ਾਂ।
ਤੇ ਹੁਣ ਜਿਹੜਾ ਤੁਹਾਡਾ ਦੋਨਾਂ ਦੇ ਜਿਹੜੇ ਮਨ ਮੁਟਾਵ ਨੇ ਉਹ ਸਾਰੇ ਦੂਰ ਹੋ ਚੁੱਕੇ ਨੇ?
ਹਾਂਜੀ ਹਾਂ, ਹੌਲੀ ਹੌਲੀ ਹੋਰ ਟਾਈਮ ਦੇ ਨਾਲ ਹਰੇਕ ਜ਼ਖਮ ਭਰ ਜਾਂਦਾ ਹੁੰਦਾ, ਠੀਕ ਆ। ਸੋ ਜਿਹੜੇ ਉਹਨਾਂ ਨੇ ਬੋਲਿਆ, ਮੈਂ ਬੋਲਿਆ, ਉਹਨਾਂ ਨੂੰ ਵੀ ਗੁੱਸਾ ਲੱਗਿਆ, ਮੈਨੂੰ ਵੀ ਗੁੱਸਾ ਲੱਗਿਆ, ਮੇਰੇ ਪਰਿਵਾਰ ਨੂੰ ਵੀ ਲੱਗਿਆ, ਉਹਨੂੰ ਵੀ ਲੱਗਿਆ। ਮੈਂ ਉਹਦੇ ਵਾਈਫ ਤੋਂ ਮਾਫੀ ਮੰਗੀ ਆ, ਉਹਨੇ ਮੇਰੇ ਮੰਮੀ ਤੋਂ ਮੰਗੀ ਆ। ਸੋ ਵਧੀਆ ਗੱਲ ਆ ਹੈ ਨਾ, ਇਹ ਚੀਜ਼ ਨੂੰ ਕਿਤੇ ਨਾ ਕਿਤੇ ਤਾਂ ਆਪਾਂ ਰੋਕਣਾ ਹੀ ਸੀ।
ਪਰ ਇੱਕ ਚਰਚਾ ਜਿਹੜੀ ਹੈ ਸਾਹਮਣੇ ਆ ਰਹੀ ਸੀ, ਇੱਕ ਗੱਲਬਾਤ ਸਾਹਮਣੇ ਆ ਰਹੀ ਸੀ ਕਿ ਹੁਣ Prinkle ਦੀ ਜਿਹੜੀ ਫਰੈਂਡ ਹੈ ਕੋਰਟ ਦਾ ਰੁਖ ਕੀਤਾ ਜਾ ਰਿਹਾ Honey Sethi ਦੀ ਜਿਹੜੀ ਜ਼ਮਾਨਤ ਆ ਉਸ ਨੂੰ ਰੱਦ ਕਰਵਾਉਣ ਦੇ ਲਈ, ਤਾਂ ਇਹ ਜਿਹੜਾ ਉਸ ਤੋਂ ਬਾਅਦ ਇਹ ਰਾਜੀਨਾਮਾ ਕੀਤਾ ਗਿਆ।
ਇਸ ਤੋਂ ਪਹਿਲਾਂ ਤਾਂ ਫਿਰ ਦੋ ਦਿਨ ਪਹਿਲਾਂ ਮੇਰੇ 'ਤੇ ਵੀ ਹਮਲਾ ਹੋਇਆ, ਉਹ ਵੀ ਪਰਚੇ ਲਈ ਮੈਂ ਕਹਿ ਸਕਦਾ ਵੀ ਉਹ ਉਹ ਰਾਜੀਨਾਮਾ Prinkle ਨੇ ਕੀਤਾ। ਇਹ ਤਾਂ ਗੱਲਾਂ ਨੇ ਭਾਜੀ, ਇਹ ਤਾਂ ਚੀਜ਼ਾਂ ਚੱਲੀ ਜਾਂਦੀਆਂ ਸੀ ਨਾ। ਮੈਂ ਦਰਖਾਸਤਾਂ ਦੇ ਦਿੱਤੀਆਂ, ਉਹਨੇ ਦੇ ਦਿੱਤੀਆਂ, ਉਹਨੇ ਦਬਾਤੀ, ਮੈਂ ਦਬਾਤੀ, ਕਦੇ ਮੈਂ ਪੈਸੇ ਫੂਕਦਾ, ਕਦੇ ਉਹ ਪੈਸੇ ਫੂਕਦਾ। ਤੁਹਾਨੂੰ ਵੀ ਪਤਾ ਵੀ ਕੋਰਟ ਕਚਹਿਰੀਆਂ ਥਾਣੇ ਬਿਨਾਂ ਪੈਸਿਆਂ ਤੋਂ ਕੁਛ ਵੀ ਨਹੀਂ ਹੋ ਸਕਦਾ, ਬਿਨਾਂ ਪੈਸਿਆਂ ਤੋਂ ਇੱਥੇ ਕੁਛ ਵੀ ਨਹੀਂ ਹੈਗਾ। ਪੰਜਾਬ 'ਚ ਰਹਿੰਦੇ ਹੋ ਤੁਸੀਂ, ਕਿਸੇ ਵੀ ਸਟੇਟ 'ਚ ਲਾ ਲਓ, ਪੈਸੇ ਤਾਂ ਲੱਗਦੇ ਹੀ ਆ। ਜੇ ਹੁਣ ਆਪਾਂ ਜਗਰਾਉਂ ਤੱਕ ਵੀ ਜਾਣਾ ਤਾਂ ਨਾਲ ਗੱਡੀ ਦਾ ਤੇਲ ਚਾਹੀਦਾ, ਨਾਲ ਦੋ ਚਾਰ ਮੁੰਡੇ ਚਾਹੀਦੇ, ਸਭ ਕੁਝ ਚਾਹੀਦਾ। ਫਿਰ ਇੱਦਾਂ ਦੀ ਜ਼ਿੰਦਗੀ ਮੈਂ ਕਤਿਆਲ ਸਾਹਿਬ, ਮੈਂ ਪਤਾ ਕੀ ਛੋਟਾ ਬੇਟਾ ਮੇਰਾ, ਵੱਡਾ ਬੇਟਾ, ਉਹ ਸੋਚਦਾ ਪਾਪਾ ਲੜੋਗੇ ਤਾਂ ਨਹੀਂ, ਐਂ ਤਾਂ ਨਹੀਂ ਕਰੋਗੇ। ਉਹਨੇ ਰੋਜ਼ ਕਹਿਣਾ ਵੀ ਘਰੇ ਆ ਗਏ, ਹੈ ਨਾ। ਉਹਦੇ ਦਿਮਾਗ 'ਚ ਨਾ ਇੱਕ ਗੱਲ ਬੈਠ ਗਈ ਜਦੋਂ ਦਾ ਮੈਂ ਜੇਲ੍ਹ 'ਚ ਆਇਆ। ਸੋ ਮੈਂ ਉਹਨਾਂ ਨੂੰ ਇੱਦਾਂ ਦੀ ਜ਼ਿੰਦਗੀ ਕਿਵੇਂ ਦੇ ਸਕਦਾ ਵੀ ਲੋਕ ਉਹਨਾਂ ਨੂੰ ਬਾਅਦ 'ਚ ਦੱਸਣ ਵੀ ਇਹਨੇ ਬੜੇ ਛੋਟੇ ਲੈਵਲ ਤੋਂ ਤਰੱਕੀ ਕੀਤੀ ਸੀਗੀ, ਇਹਨੇ ਇੱਕ ਦੁਕਾਨ ਤੋਂ ਪਹਿਲਾਂ ਡਰੱਗੀ ਸੀ, ਫਿਰ ਇਹਨੇ ਇੱਕ ਦੁਕਾਨ ਤੋਂ ਕਈ ਦੁਕਾਨਾਂ ਬਣਾਈਆਂ, ਗੱਡੀਆਂ ਲਈਆਂ ਵਧੀਆ, ਫਿਰ ਇਹ ਕੰਟਰੋਵਰਸੀਆਂ 'ਚ ਪੈ ਗਿਆ, ਇਹਨੇ ਸਾਰਾ ਕੁਛ ਉਹਦੇ ਵਿੱਚ ਲੇਖੇ ਲਾ ਤਾ। ਸੋ ਜਾਂ ਤਾਂ ਮੈਂ ਆਪਣੇ ਬੱਚਿਆਂ ਦਾ ਇਹ ਰੋਲ ਮਾਡਲ ਬਣ ਸਕਦਾ, ਜਾਂ ਮੈਂ ਇਹ ਬਣ ਸਕਦਾ ਵੀ ਹੁਣ ਮੈਂ ਉਹਨਾਂ ਦਾ ਫਿਊਚਰ ਸੈਟਲ ਕਰੂੰਗਾ, ਉਹਨਾਂ ਨੂੰ ਹੋਰ ਪ੍ਰਾਇਓਰਟੀ 'ਤੇ ਟਾਈਮ ਦੇ ਪਾਊਂਗਾ। ਦੇਖੋ, ਇੱਦਾਂ ਦੇ ਰੌਲਿਆਂ 'ਚ ਨਾ ਆਪਾਂ ਘਰੋਂ ਬਾਹਰ ਨਹੀਂ ਨਿਕਲ ਸਕਦੇ, ਤੁਸੀਂ ਵੀ ਸਮਝਦੇ ਹੋ, ਨਾ ਵਾਈਫ ਨਾਲ ਨਾ ਬੱਚਿਆਂ ਨਾਲ, ਹੈ ਨਾ। ਹੁਣ ਜੇ ਮੰਨ ਲਓ ਵਾਈਫ ਨਾਲ ਆ, ਮੰਮੀ ਨਾਲ ਆ, ਬੱਚੇ ਨਾਲ ਆ, ਤਾਂ ਦੋ ਤਿੰਨ ਬਾਊਂਸਰ ਨਾਲ ਹੋਣ ਜਾਂ ਦੋਸਤ ਨਾਲ ਹੋਣ, ਜਿੱਦਾਂ ਮਰਜ਼ੀ ਲਾ ਲਓ, ਚੰਗਾ ਲੱਗਦਾ? ਕਿਸੇ ਨੂੰ ਵੀ ਨਹੀਂ ਚੰਗਾ ਲੱਗੂਗਾ ਉਹ। ਇੱਦਾਂ ਕਿੱਦਾਂ ਹੋਊਗਾ, ਕਿਵੇਂ ਪੋਸੀਬਲ ਆ ਵੀ ਆਪਾਂ ਕੋਈ ਕਿੱ- ਕਿੱਦਾਂ ਦੀ ਲਾਈਫ ਆਪਾਂ ਆਪਣੀ ਬਣਾ ਲਈ? ਕਿਹਨੇ ਬਣਾਈ ਆ? ਆਪਾਂ ਹੀ ਬਣਾਈ ਆ, ਕਿਸੇ ਨੇ ਤਾਂ ਨਹੀਂ ਬਣਾਈ ਹੈਗੀ, ਆਪਾਂ ਹੀ ਬਣਾਈ ਆ। ਉਹ ਸਰਕਮਸਟੈਂਸਿਸ ਬਣਦੇ ਗਏ। ਸੋ ਮੈਂ ਤਾਂ ਪਹਿਲਾਂ ਕਹਿੰਦਾ ਵੀ ਪਹਿਲਾਂ ਮੇਰੀਆਂ ਬੇਵਕੂਫੀਆਂ ਨੇ, ਸੋ ਇੱਦਾਂ ਤੱਕ ਇੱਥੇ ਤੱਕ ਅਸੀਂ ਪਹੁੰਚੇ। ਜੇ ਮੈਂ ਨਾ ਹੀ ਜਵਾਬ ਦਿੰਦਾ ਤਾਂ ਗੱਲ ਇੰਨੀ ਨਹੀਂ ਵਾਇਰਲ ਹੋਣੀ ਸੀਗੀ। ਇੱਧਰੋਂ ਮੈਂ ਜਵਾਬ ਦਿੰਦਾ ਸੀ, ਉੱਧਰੋਂ ਉਹ ਵੀਡੀਓ ਪਾਉਂਦਾ ਸੀ, ਉਹਨੇ ਦਸ ਪਾਈਆਂ, ਮੈਂ ਦੋ ਪਾਈਆਂ, ਇਹ ਨਹੀਂ ਮੈਟਰ ਕਰਦਾ, ਜਵਾਬ ਤਾਂ ਜਵਾਬ ਹੀ ਹੁੰਦਾ। ਚਾਹੇ ਇੱਕ ਵੀਡੀਓ 'ਚ ਹੀ ਮੈਂ ਦਸ ਵੀਡੀਓ ਦਾ ਕਵਰ ਕਰ ਦਿੰਦਾ ਸੀਗਾ। ਸੋ ਉਹ ਵੀ ਸਰਦਾਰ ਬੰਦੇ ਨੇ, ਅਸੀਂ ਵੀ ਸਰਦਾਰ ਬੰਦੇ ਹਾਂ, ਉਹ ਵੀ ਪੰਜਾਬੀ, ਅਸੀਂ ਵੀ ਪੰਜਾਬੀ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਨੂੰ ਸੁਮੱਤ ਬਖਸ਼ਣ। ਮੈਂ ਆਪਣੇ 'ਤੇ ਲੈ ਕੇ ਕਹਿੰਦਾ, ਜੋ ਮੇਰੇ ਤੋਂ ਗਲਤ ਹੋਇਆ ਉਹ ਹੋਇਆ, ਮੈਂ ਖੁੱਲ੍ਹੇ ਦਿਲ ਨਾਲ ਮੰਨਦਾ। ਬਾਕੀ ਇਹ ਉਹਨਾਂ 'ਤੇ ਹੈ, ਜੇ ਉਹ ਬੋਲਣਗੇ ਮੈਂ ਤਾਂ ਵੀ ਜਵਾਬ ਨਹੀਂ ਦਊਂਗਾ।
ਕੀ ਗਲਤ ਕੀ ਹੋਇਆ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੇਰੇ ਤੋਂ ਜੋ ਗਲਤ ਹੋਇਆ, ਕੀ ਕਿਸ ਗੱਲ ਦੀ ਰਿਗਰੈਟ ਫੀਲ ਕਰਦੇ ਹੋ ਤੁਸੀਂ?
ਹੂੰ ਰਿਗਰੈਟ ਤਾਂ ਵੀਰੇ ਇਹੀ ਫੀਲ ਕਰਦੇ ਆ, ਮਾਂ ਨੂੰ ਫਿਕਰ ਰਹਿਣੀ, ਬੱਚਿਆਂ ਨੂੰ ਪਿਓ ਦੀ ਫਿਕਰ ਰਹਿਣੀ, ਜਨਾਨੀ ਨੂੰ ਆਦਮੀ ਦੀ ਫਿਕਰ ਰਹਿਣੀ, ਦੋਸਤਾਂ ਨੂੰ ਨਾਲ ਦੇ ਦੀ ਫਿਕਰ ਰਹਿਣੀ, ਸਟਾਫ ਨੂੰ ਮੇਰੀ ਫਿਕਰ ਰਹਿਣੀ ਵੀ ਵੀਰ ਆਊਗਾ ਕਿ ਨਹੀਂ ਆਊਗਾ, ਠੀਕ ਹੈ। ਜਿਹੜੇ ਮੇਰੇ ਨਾਲ ਪੈਸੇ ਲਗਾ ਰਹੇ ਆ ਕੰਮ 'ਤੇ, ਉਹਨਾਂ ਨੂੰ ਫਿਕਰ ਰਹਿਣੀ ਵੀ ਅਸੀਂ ਪੈਸੇ ਲਾ ਤੇ, ਹੁਣ ਇਹ ਕੰਮ ਹਨੀ ਤੋਂ ਬਿਨਾਂ ਚੱਲ ਸਕਦਾ ਜਾਂ ਨਹੀਂ ਚੱਲ ਸਕਦਾ। ਇਹ ਇਹ ਚੀਜ਼ਾਂ ਲੈ ਕੇ ਜ਼ਿੰਦਗੀ ਕੱਢਣੀ ਸੌਖੀ ਆ ਬਾਈ? ਨਹੀਂ, ਸੌਖੀ ਨਹੀਂ ਹੈਗੀ। ਸੋ ਅਸੀਂ ਇੱਦਾਂ ਹੀ ਸਿੰਪਲ ਸਹੀ ਆ। ਆਪਣਾ ਬੂਟ ਸਾਨੂੰ ਜਾਣਿਆ ਕਾਹਦੇ ਲਈ ਜਾ ਸਕਦਾ? ਸਾਨੂੰ ਜਾਣਿਆ ਜਾਂਦਾ ਵੀ ਬੂਟ ਕਾਰੋਬਾਰੀ ਜਾਂ ਬੂ- ਬੂਟਾਂ ਦਾ ਕੰਮ ਕਰਨ ਵਾਲਾ। ਸੋ ਅਸੀਂ ਇਹੀ ਕਹਿਲਾਉਣਾ ਚਾਹੁੰਦੇ ਹਾਂ। ਅਸੀਂ ਕੋਈ ਗੁੰਡੇ ਬਦਮਾਸ਼ ਤਾਂ ਹੈ ਨਹੀਂ, ਨਾ ਤਾਂ ਅਸੀਂ ਬਦਮਾਸ਼ੀ ਕਰ ਸਕਦੇ, ਨਾ ਸਾਡੇ ਤੋਂ ਹੋਣੀ ਹੈ। ਇਹ ਚੀਜ਼ਾਂ ਉਹਨਾਂ ਲਈ ਬਣੀਆਂ ਜਿਨ੍ਹਾਂ ਨੇ ਕਿ ਫਿਊਚਰ ਬਰਾਈਟ ਨਹੀਂ, ਜਿਨ੍ਹਾਂ ਦਾ ਫਿਊਚਰ ਹੈਗਾ ਬਲੈਕ। ਸਾਨੂੰ ਸਾਡਾ ਸਾਡਾ ਫਿਊਚਰ ਬਰਾਈਟ ਚਾਹੀਦਾ ਅਤੇ ਬੱਚਿਆਂ ਦਾ ਵੀ ਬਰਾਈਟ ਚਾਹੀਦਾ। ਸੋ ਕਿਤੇ ਨਾ ਕਿਤੇ ਸਟੈਪ ਬੈਕ ਕਰਨਾ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਮਤਲਬ ਇਨੀਸ਼ੀਏਟਿਵ ਹੋ ਸਕਦਾ। ਸੋ ਨਾਈਨਟੀ ਫਾਈਵ ਪਰਸੈਂਟ ਲੋਕ ਬਹੁਤ ਜ਼ਿਆਦਾ ਵਧਾਈ ਦੇ ਰਹੇ ਆ, ਬਲੈਸਿੰਗਸ ਦੇ ਰਹੇ ਆ ਵੀ ਤੂੰ ਜੋ ਕੀਤਾ ਵਧੀਆ ਕੀਤਾ। ਹੋ ਸਕਦਾ ਦੋ ਚਾਰ ਪੰਜ ਬੰਦੇ ਕਹਿੰਦੇ ਇਹਨੇ ਐਂ ਕਿਹਾ ਸੀ ਕਿ ਜ਼ਮਾਨਤ 'ਤੇ ਨਹੀਂ ਖੜ੍ਹਿਆ, ਉੱਦਾਂ ਨਹੀਂ ਖੜ੍ਹਿਆ। ਇੱਥੇ ਕਿੰਨੇ ਕਿੰਨੇ ਲੋਕਾਂ ਨੇ ਸਮਝੌਤੇ ਕੀਤੇ ਆ। ਇੱਥੇ ਕਤਲਾਂ ਦੇ ਸਮਝੌਤੇ ਹੋ ਜਾਂਦੇ ਆ, ਇੱਥੇ ਜ਼ਮੀਨ ਪੈਲੀ ਸਕੇ ਭਰਾ ਨੂੰ ਮਾਰਦੇ, ਉੱਥੇ ਸਮਝੌਤੇ ਹੋ ਜਾਂਦੇ ਆ। ਇੱਥੇ ਹੁਣ ਮੈਂ ਗੱਲ ਕਹੂੰਗਾ ਵੀ ਗੁਰੂ ਸਾਹਿਬ ਨੇ, ਅਸੀਂ ਉਹਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ, ਅਸੀਂ ਉਹਨਾਂ ਦੇ ਪੈਰ ਦੀ ਮਿੱਟੀ ਬਰਾਬਰ ਵੀ, ਨਾਲੇ ਸਾਡੇ ਤੇ ਮੁੱਦੇ ਉਹਨਾਂ ਦਾ ਬਹੁਤ ਫਰਕ ਆ। ਸਾਡੇ ਮੁੱਦੇ ਫੇਸਬੁੱਕੀ ਮੁੱਦੇ, ਉਹਨਾਂ ਦੇ ਪਰਿਵਾਰਾਂ ਦੇ ਮੁੱਦੇ ਸੀ। ਬਟ ਸਮਝੌਤਾ ਵੀ ਇੱਕ ਜ਼ਿੰਦਗੀ ਦਾ ਪਾਰਟ ਹੈਗਾ। ਜੇ ਕਿਤੇ ਇੱਕ ਸਮਝੌਤਾ ਕਰਨ ਲਈ ਜਾਂ ਚੁੱਪ ਕਰਨ ਲਈ ਜਾਂ ਬੈਕਫੁੱਟ ਕਰਨ 'ਤੇ ਤੁਹਾਡੀਆਂ ਕਈ ਸਮੱਸਿਆਵਾਂ ਹੱਲ ਹੁੰਦੀਆਂ ਨੇ। ਸੋ ਮੈਂ ਸਹੀ ਸਮਝਿਆ, ਸੋ ਮੈਂ ਕਰ ਲਿਆ। ਬਾਕੀ ਕੋਈ ਇੱਦਾਂ ਨਹੀਂ, ਆਪਣੇ ਇੱਕ ਬਹਿਸ ਸੀ ਜਾਂ ਕੋਈ ਇੱਦਾਂ ਦਾ ਕੋਈ ਵੱਡਾ ਮੁੱਦਾ ਨਹੀਂ ਵੀ ਐਂ ਕੀਤਾ। ਹਾਂ, ਉਹਨੇ ਵੀ ਮੇਰੇ ਨਾਲ ਕੀਤਾ ਅਤੇ ਮੈਂ ਵੀ ਕੀਤਾ, ਜਿੰਨਾ ਮੇਰੇ ਤੋਂ ਜ਼ੋਰ ਚੱਲਿਆ ਮੈਂ ਚਲਾਇਆ, ਜਿੰਨਾ ਉਹਦੇ ਤੋਂ ਚੱਲਿਆ ਉਹਨੇ ਚਲਾਇਆ। ਇਹ ਚੀਜ਼ਾਂ 'ਚ ਫਾਇਦਾ ਉਹ ਲੈ ਜਾਂਦੇ ਨੇ ਜਿਹੜੇ ਦੋਗਲੇ ਹੁੰਦੇ ਨੇ ਬਾਈ। ਤੁਸੀਂ ਮੇਰੇ ਕੋਲ ਬੈਠੇ ਹੋ, ਤੁਸੀਂ ਮੇਰੇ ਨਾਲ ਹੋਰ ਗੱਲ ਕਰ ਰਹੇ ਹੋ, ਮੇਰੇ ਉੱਠਣ ਤੋਂ ਬਾਅਦ ਤੁਸੀਂ ਉਹਨਾਂ ਨਾਲ ਹੋਰ ਗੱਲ ਕਰ ਰਹੇ ਹੋ। ਇੱਦਾਂ ਦੇ ਫਿਫਟੀ ਪਰਸੈਂਟ ਇੱਦਾਂ ਦੇ ਲੋਕ ਹੈਗੇ ਆ ਵੀ ਉਹਨੂੰ ਕੀ ਕਹਿਣਾ, ਮੈਨੂੰ ਕੀ ਕਹਿਣਾ। ਸੋ ਲੜਾਈ ਦੇ ਵਿੱਚ ਘਿਓ ਦਾ, ਅੱਗ ਦੇ ਵਿੱਚ ਘਿਓ ਦਾ ਕੰਮ ਕਰਨਾ।
ਤੇ ਤੁਹਾਡੇ ਫਿਰ ਹੁਣ ਦਿਮਾਗ ਤੋਂ ਕਿੰਨਾ ਕੁ ਬੋਝ ਹਲਕਾ ਹੋਇਆ ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਕਿੰਨੀ ਕੁ ਖੁਸ਼ੀ ਹੋਈ ਜਦੋਂ ਇਹ ਸਮਝੌਤੇ ਦੀ ਗੱਲ ਜਿਹੜਾ ਪਤਾ ਲੱਗੀ ਉਹਨਾਂ ਨੂੰ?
ਬਹੁਤ ਜ਼ਿਆਦਾ ਦਿਮਾਗ ਤੋਂ ਬੋਝ ਹਲਕਾ ਹੋਇਆ। ਦੇਖੋ, ਜੇ ਕੰਮ ਦਾ ਬੋਝ ਹੈਗਾ, ਪਰ ਕੰਮ ਦਾ ਬੋਝ ਤਾਂ ਇੰਨਾ ਲੱਗਦਾ ਨਹੀਂ ਸੀ ਵੀ ਜੇ ਹਜੇ ਬਹੁਤ ਬੋਝ ਉਹਦੇ ਲਈ ਵੀ ਅੱਗੇ ਇਕੱਲੇ ਨੇ ਨਹੀਂ ਜਾਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਉੱਦਣ ਉਹ ਆਏ ਨੇ, ਗੱਡੀਆਂ ਗੁੱਡੀਆਂ ਦੇ ਮਾਰੇ, ਜੇ ਅਸੀਂ ਨਿਕਲ ਆਉਂਦੇ, ਰੁਕ ਜਾਂਦੇ, ਉਹ ਸਾਡੇ ਮਾਰ ਦਿੰਦੇ, ਅਸੀਂ ਉਹਨਾਂ ਦੇ ਮਾਰ ਦਿੰਦੇ, ਐਂ ਹੋਣਾ ਸੀ ਨਾ। ਨੁਕਸਾਨ ਕਿਹਦਾ ਹੋਣਾ ਸੀ? ਦੋਨਾਂ ਦਾ ਹੀ ਹੋਣਾ ਸੀ ਨਾ। ਉਹ ਸਾਡੇ ਮਾਰ ਦਿੰਦੇ ਜਾਂ ਅਸੀਂ ਉਹਦੇ ਮਾਰ ਦਿੰਦੇ। ਬੰਦੇ 'ਚ ਬੰਦੇ ਜਿੱਡੀ ਜਾਨ ਹੁੰਦੀ, ਬੰਦੇ ਦੇ ਵਿੱਚ ਰਾਖਸ਼ ਜਿੱਡੀ ਜਾਨ ਤਾਂ ਨਹੀਂ ਹੁੰਦੀ। ਸੋ ਜੇ ਉਹ ਪੰਜ ਸੱਤ ਸੀ, ਅਸੀਂ ਚਾਰ ਪੰਜ ਸੀਗੇ, ਕੁਛ ਤਾਂ ਹੋਣਾ ਕਿਸੇ ਦੇ ਕੋਈ ਗਲਤ ਲੱਗ ਗਈ, ਸਾਰੀ ਉਮਰ ਬੰਦਾ ਪਛਤਾਉਂਦਾ ਰਹਿੰਦਾ, ਠੀਕ ਆ। ਸੋ ਮੈਂ ਕਹਿੰਦਾ ਵਧੀਆ ਉੱਥੇ ਤੱਕ ਵਾਈਂਡ ਅਪ ਹੋ ਗਿਆ ਜਿੱਦਾਂ ਵੀ ਹੋਇਆ। ਉਸ ਤੋਂ ਬਾਅਦ ਰਿੱਕੀ ਵੀਰਾ ਕਦੋਂ ਦਾ ਮੈਨੂੰ ਕਹਿੰਦਾ ਪਿਆ ਸੀਗਾ, ਪਰ ਉਹ ਆਹ ਗੱਲ ਤੋਂ ਲੈ ਕੇ ਹੁਣ ਹੋ ਸਕਦਾ ਉਹ ਵੀ ਉਦੋਂ ਖਿਲਾਫ ਹੋ ਜਾਂਦਾ ਵੀ ਤੁਸੀਂ ਮਾਂ ਆਪਾਂ ਵੀ ਦੇਖਣੇ, ਪਰ ਦੇਖ ਕੇ ਫਿਰ ਉਸ ਤੋਂ ਬਾਅਦ ਮੰਨ ਲਓ ਉਹਨਾਂ ਨੇ ਕਰਤਾ ਅਟੈਕ, ਫਿਰ ਅਸੀਂ ਕਰਤਾ, ਫਿਰ ਲਾਅ ਐਂਡ ਆਰਡਰ ਹੋ ਗਿਆ, ਜਾਂ ਅਸੀਂ ਕੀ ਮੈਸੇਜ ਦੇ ਰਹੇ ਹਾਂ, ਚਾਰ ਬੰਦੇ ਸਾਨੂੰ ਵਧੀਆ ਸੁਣ ਰਹੇ ਨੇ, ਤਾਂ ਅਸੀਂ ਇੱਦਾਂ ਦੀਆਂ ਚੀਜ਼ਾਂ ਕਰੀਏ ਜਿਨ੍ਹਾਂ ਨਾਲ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਅਸਰ ਪਵੇ, ਉਹ ਡੀ ਉਹ ਮਤਲਬ ਉਹ ਹੋਰ ਆਪਣੇ ਲਾਈਨ ਤੋਂ ਭਟਕਣ ਨਾ, ਮਤਲਬ ਉਹ ਅੱਗੇ ਕੋਈ ਸਿਸਟਮ ਸੈੱਟ ਜਿਹਾ ਹੋਵੇ, ਮਤਲਬ ਵਧੀਆ ਚੀਜ਼ਾਂ ਹੀ ਪਰੋਸੀਆਂ ਜਾਣ। ਜਿਵੇਂ ਹੁਣ ਸਾਰੇ ਸੇਵਾ ਕਰਦੇ ਆ, ਉੱਦਾਂ ਕੀਤਾ ਜਾਵੇ, ਆਪਣੇ ਪਰਿਵਾਰ ਨੂੰ ਸਾਂਭੀਏ, ਹੈ ਨਾ, ਆਪਣੇ ਕੰਮਕਾਰ ਨੂੰ ਸਾਂਭੀਏ, ਜਿਹੜੇ ਬੰਦੇ ਸਾਡੇ ਨਾਲ ਜੁੜੇ ਹੋਏ ਨੇ ਉਹ ਉਹਨਾਂ ਦੇ ਨਾਲ ਰਲ ਕੇ ਉਹ ਉਹਨਾਂ ਦਾ ਵੀ ਖਿਆਲ ਰੱਖੀਏ, ਤਾਂ ਹੀ ਰੱਖਿਆ ਜਾ ਸਕਦਾ। ਚਲੋ ਸਭ ਤੋਂ ਪਹਿਲਾਂ ਮੈਂ ਸੇਫ ਹੋਵਾਂਗਾ ਤਾਂ।
Honey Sethi ਜੀ, ਪਹਿਲਾਂ ਵੀ ਤੁਹਾਡੇ ਜਿਹੜੇ ਆ ਰਾਜੀਨਾਮੇ ਹੋਏ, ਕਿੰਨੀ ਕੁ ਵਾਰ ਪਹਿਲਾਂ ਰਾਜੀਨਾਮੇ ਹੋਏ ਆ?
ਰਾਜੀਨਾਮਾ ਇੱਕ ਦੋ ਵਾਰੀ ਹੋਇਆ, ਬੜੇ ਛੋਟੇ ਲੈਵਲ 'ਤੇ ਹੋਏ ਸੀਗੇ, ਵੱਡੇ ਲੈਵਲ 'ਤੇ ਨਹੀਂ ਹੋਏ ਹੈਗੇ। ਹੁਣ ਤਾਂ ਬਾਈ ਨੇ ਜ਼ਿੰਮੇਵਾਰੀ ਚੁੱਕੀ ਆ, ਉਹਨੇ ਵੀ ਜ਼ਿੰਮੇਵਾਰੀ ਚੁੱਕੀ ਆ, ਸੋ ਵਧੀਆ ਰਵਾਂਗੇ। ਕੱਢਾਂਗੇ ਕੀ ਬਾਈ ਇਹ ਤੋਂ, ਕਤਿਆਲ ਸਾਹਿਬ ਕੀ ਕੱਢਾਂਗੇ? ਛੇ ਮਹੀਨੇ ਸਾਲ ਹੋਰ ਲੱਗੇ ਰਵਾਂਗੇ, ਫਿਰ ਉਸ ਤੋਂ ਬਾਅਦ ਫਿਰ
ਹੂੰ ਪਰ ਗੱਲ ਇਹੀ ਆਉਂਦੀ ਹੈ ਨਾ ਕਿ ਪਹਿਲਾਂ ਰਾਜੀਨਾਮਾ ਹੁੰਦਾ, ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਪਹਿਲ ਕਰ ਦਿੰਦਾ, ਜਿਸ ਕਰਕੇ ਜਿਹੜਾ ਦੂਜੇ ਪਾਸਿਓਂ ਵੀ ਜਵਾਬਦੇਹੀ ਹੋ ਜਾਂਦੀ ਹੈ, ਵਿਵਾਦ ਫਿਰ ਉੱਥੇ ਹੀ ਘੁੰਮ ਕੇ ਆ ਜਾਂਦਾ।
ਜਿਹੜੇ ਜਦੋਂ ਜਦੋਂ ਹੁਣ ਜਦੋਂ ਹੋਊਗਾ ਉਹ ਲੋਕ ਦੇਖ ਲੈਣਗੇ ਕੌਣ ਕਰਦਾ ਕੌਣ ਨਹੀਂ ਕਰਦਾ, ਕੌਣ ਆਪਣੀ ਜ਼ਬਾਨ ਤੋਂ ਮੁੱਕਰਦਾ, ਕੌਣ ਨਹੀਂ ਮੁੱਕਰਦਾ। ਮੈਨੂੰ ਨਹੀਂ ਲੱਗਦਾ ਵੀ ਹੁਣ ਇੱਦਾਂ ਦੀਆਂ ਚੀਜ਼ਾਂ ਹੋਣਗੀਆਂ। ਮੈਂ ਤਾਂ ਪਹਿਲਾਂ ਹੀ ਗੱਲ ਕਹਿ ਰਿਹਾ ਵੀ ਮੈਂ ਆਪਣੀ ਜ਼ਿੰਮੇਵਾਰੀ ਚੁੱਕਦਾ, ਜੇ Prinkle ਨਹੀਂ ਵੀ ਕਰੂਗਾ ਕੋਈ ਗੱਲ ਨਹੀਂ, ਮੈਂ ਫਿਰ ਵੀ ਚੁੱਪ ਰਹੂੰਗਾ, ਕੋਈ ਦਿੱਕਤ ਨਹੀਂ, ਬੋਲ ਲੈਣ ਦੇ। ਮੈਂ ਤਾਂ ਆਪਣੇ ਇਹ ਚੀਜ਼ਾਂ 'ਚੋਂ ਪਰੇ ਹੋਣਾ ਚਾਹੁੰਦਾ। ਮੈਨੂੰ ਆਪਣੀ ਲਾਈਫ ਤੋਂ ਮਤਲਬ ਨਾ ਘਿਣ ਜਿਹੀ ਮਹਿਸੂਸ ਹੋਣ ਲੱਗ ਗਈ ਵੀ ਮੈਂ ਕਿਤੇ ਜਾ ਨਹੀਂ ਸਕਦਾ, ਆ ਨਹੀਂ ਸਕਦਾ, ਹੈ ਨਾ, ਵੀ ਸਾਰਾ ਦਿਨ ਵੀਡੀਓ ਆ ਗਈ, ਚੱਲ ਗਈ, ਮਜ਼ਾਕ ਬਣਾ ਤਾ ਮੰਮੀ ਦਾ, ਭਰਾ ਦਾ, ਮੰਮੀ ਦਾ, ਕਿਸੇ ਦਾ, ਹੈ ਨਾ, ਮੇਰੇ ਨਾਲ ਦਿਆਂ ਦਾ, ਮੇਰਾ ਜਾਂ ਅਸੀਂ ਉਹਨਾਂ ਦਾ ਬਣਾ ਤਾ, ਹੈ ਨਾ। ਆਹੀ ਚੀਜ਼ਾਂ ਚੱਲੀ ਜਾਂਦੀਆਂ ਹੁੰਦੀਆਂ ਨੇ, ਸਾਰੇ ਬੈਠੇ ਸਵਾਦ ਲੈਂਦੇ, ਅਗਲਾ ਆਹ ਦੇਖੋ ਉਹਨੇ ਵੀਡੀਓ ਪਾਤੀ, ਆਹ ਦੇਖੋ ਤੂੰ ਵੀਡੀਓ ਪਾਤੀ। ਸੋ ਇਸ ਤੋਂ ਵੱਡੇ ਮੁੱਦੇ ਪੰਜਾਬ 'ਤੇ ਬਹੁਤ ਨੇ। ਭਾਈ ਸੰਦੀਪ ਸਿੰਘ ਸਨੀ ਵਾਲਾ ਮੁੱਦਾ ਹੈਗਾ, ਪ੍ਰਵਾਸੀਆਂ ਵਾਲਾ ਮੁੱਦਾ ਹੈਗਾ, ਹੜ੍ਹਾਂ ਵਾਲਾ ਮੁੱਦਾ ਹੈਗਾ, ਸਾਨੂੰ ਉਹਨਾਂ ਵੱਲ ਖਿਆਲ ਕਰਨਾ ਚਾਹੀਦਾ। ਸਾਨੂੰ ਬੇਰੁਜ਼ਗਾਰੀ 'ਚ ਹਟਾਉਣ ਲਈ ਜੇ ਅਸੀਂ ਦਸ ਬੰਦੇ ਵੀ ਕਾਮਯਾਬ ਕਰ ਦਈਏ, ਬੇਰੁਜ਼ਗੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਜੇ ਅਸੀਂ ਦਸ ਘਰ ਵੀ ਲੈ ਕੇ ਸਹੀ ਹੋ ਜਾਈਏ, ਹਾਲੇ ਤਾਂ ਮੈਂ ਚਾਲੀ ਪੰਜਾਹ ਜੋੜੀ ਬੈਠਾ, ਸੋ ਜੇ ਦਸ ਘਰ ਵੀ ਮੈਂ ਸਕਸੈਸ ਕਰ ਦੇਵਾਂ ਤਾਂ ਮੇਰੀ ਲਾਈਫ ਮੇਰੇ ਹਿਸਾਬ ਨਾਲ ਤਾਂ ਸਕਸੈਸ ਆ ਵੀ ਹਾਂ ਮੈਂ ਕਿਸੇ ਦੇ ਘਰੋਂ ਗਰੀਬੀ, ਕਿਸੇ ਦੀ ਲੋੜ, ਕਿਸੇ ਦਾ ਅੱਗੇ ਆਉਣ ਵਾਲਾ ਫਿਊਚਰ ਸਿਕਿਉਰ ਕੀਤਾ।
ਤੁਹਾਡੇ ਪਰਿਵਾਰ ਦੇ ਉੱਤੇ ਵੀ ਕਾਫੀ ਜਿਹੜੀਆਂ ਗੱਲਾਂ ਉੱਠੀਆਂ, ਤਾਂ ਸਭ ਨੂੰ ਪਤਾ ਹੈ ਕਿ ਕਿੰਨਾ ਵਿਵਾਦ ਚੱਲਿਆ, ਪਰ ਫਿਰ ਵੀ ਕਿੰਨਾ ਕੁ ਔਖਾ ਹੋਇਆ ਉਹ ਸਾਰੀਆਂ ਗੱਲਾਂ ਨੂੰ ਭੁਲਾਉਣਾ, ਕਿਉਂਕਿ ਇੱਕ ਵਾਰ ਜਿਹੜਾ ਕਹਿੰਦੇ ਆ ਨਾ ਕਿ ਜਿਹੜਾ ਕੰਮ ਹੋ ਗਿਆ ਉਹ ਰੁਕਦਾ ਨਹੀਂ ਹੁੰਦਾ। ਸੋ ਪਰਿਵਾਰ ਦਾ ਜਿਹੜਾ ਸਾਰਾ ਮੁੱਦਾ ਪਤਾ ਨਹੀਂ ਕਿੱਥੇ ਕਿੱਥੇ ਤੱਕ ਫੈਲਿਆ, ਵਿਦੇਸ਼ਾਂ ਤੱਕ ਇਹ ਗੱਲ ਫੈਲੀ, ਤਾਂ ਕਿੰਨਾ ਕੁ ਔਖਾ ਹੁੰਦਾ ਉਹਨੂੰ ਭੁਲਾਉਣਾ?
ਇਹ ਤਾਂ ਗੱਲ ਤੁਹਾਡੀ ਸਹੀ ਹੈ ਵੀ ਜੇ ਏਡੀ ਏਡੀਆਂ ਗੱਲਾਂ ਹੋਈਆਂ ਉਹਨਾਂ ਨੂੰ ਭੁਲਾਉਣਾ ਸੌਖਾ ਨਹੀਂ ਹੁੰਦਾ, ਪਰ ਕਰਾਂਗੇ ਕੀ ਜਾਈ, ਉਹ 'ਚੋਂ ਕੱਢਾਂਗੇ ਕੀ? ਉਹ 'ਚੋਂ ਕਤਿਆਲ ਸਾਹਿਬ ਕੱਢਾਂਗੇ ਕੀ, ਕੱਢਾਂਗੇ ਦੱਸੋ? ਫੇਰ ਬੋਲਾਂਗੇ, ਕਰਾਂਗੇ, ਜਾਂ ਤਾਂ ਵੀ ਬੜਾ ਕਾਨੂੰਨ ਰਿਲਾਇਬਲ ਹੋਵੇ ਵੀ ਨਹੀਂ ਜੇ ਐਂ ਹੋ ਗਿਆ ਇੱਦਾਂ ਕਰ ਲਾਂਗੇ। ਹੁਣ ਹਮਲਾ ਹੋਇਆ, ਉਹਨੂੰ ਇੱਕ Facebook ਦੀ ਲੜਾਈ ਬਣਾ ਦਿੱਤਾ ਗਿਆ, ਕੀ ਕਰਾਂਗੇ ਫਿਰ, ਕਿੱਥੋਂ ਇਨਸਾਫ ਲਵਾਂਗੇ? ਸੋ ਆਪਾਂ ਆਪਣੇ ਕੰਮ 'ਚ ਖੁਸ਼ ਹਾਂ, ਠੀਕ ਹੈ। ਕਈ ਪ੍ਰੈਸ਼ਰ ਦੇ ਹੱਲੇ ਥੱਲੇ ਆ ਜਾਂਦੇ ਨੇ, ਪ੍ਰੈਸ਼ਰ ਦੇ ਕਰਕੇ ਨਹੀਂ ਕਾਰਵਾਈ ਕਰਦੇ ਜਾਂ ਇੱਦਾਂ ਨਹੀਂ ਕਰਦੇ। ਸੋ ਆਪਾਂ ਲੋੜ ਹੀ ਨਹੀਂ ਕਾਰਵਾਈਆਂ ਕਰਾਉਣ ਲਈ। ਉਹ ਆਪਣੇ ਪਰਚੇ ਦਰਖਾਸਤਾਂ ਵਾਪਸ ਲੈ ਰਹੇ ਆ, ਮੈਂ ਆਪਣੇ ਲੈ ਰਿਹਾ।
ਸੋ ਹੁਣ ਸਾਰੇ ਜਿਹੜੇ ਦਰਖਾਸਤਾਂ ਨੇ ਤੁਹਾਡੇ ਵੱਲੋਂ ਵੀ ਤੇ ਉਹਨਾਂ ਦੇ ਵੱਲੋਂ ਵੀ ਵਾਪਸੀ ਲੈ ਲਈਆਂ ਜਾਣਗੀਆਂ?
ਵਾਪਸ ਲੈ ਲਏ, ਲੈ ਹੀ ਲਿਆ, ਮਤਲਬ ਜਦੋਂ ਆਪਾਂ ਜ਼ਬਾਨ ਹੀ ਕਰ ਲਈ, ਬੈਠ ਕੇ ਲਿਖ ਕੇ ਹੀ ਦੇਤਾ ਵੀਰੇ ਨੂੰ, ਤਾਂ ਫਿਰ ਕੀ ਰਹਿ ਗਿਆ?
ਹਜੇ ਲਿੱਤੀਆਂ ਤਾਂ ਨਹੀਂ ਗਈਆਂ? ਕਿਉਂਕਿ Honey Sethi ਪਹਿਲਾਂ ਇੱਕ ਗੱਲ ਕਹਿੰਦੇ ਸੀ ਜਦੋਂ Prinkle ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਹੁਣ ਜਿਹੜਾ ਪਹਿਲਾਂ ਮੈਂ ਬਹੁਤ ਜ਼ੋਰ ਲਗਾਇਆ ਕਿ ਰਾਜੀਨਾਮਾ ਹੋ ਜੇ, ਗੱਲ ਖਤਮ ਹੋ ਜੇ, ਇੱਕ ਤੁਸੀਂ ਕਿਹਾ ਸੀ ਕਿ ਮੈਂ ਜਿਹੜਾ ਪਰਚਾ ਵਾਪਸ ਕਰਨ ਲਈ ਵੀ ਚੈਟਿੰਗ ਕਰਦਾ ਸੀ, ਪਰ ਹੁਣ ਜਿਹੜਾ ਜੋ ਮਰਜ਼ੀ ਹੋ ਜਾਵੇ, ਮੇਰੇ ਤਿੰਨ ਪੁੱਤ ਨੇ ਜਿਨ੍ਹਾਂ ਤੇ ਮੈਂ ਖਰਚਾ ਕਰਨਾ, ਦੋ ਮੇਰੇ ਆਪਣੇ, ਇੱਕ Prinkle, Prinkle ਤੇ ਮੈਂ ਜਿੰਨਾ ਪਰਚਿਆਂ ਦਾ ਖਰਚਾ ਹੋਊਗਾ ਮੈਂ ਲਾਊਂਗਾ, ਪਰ ਮੈਂ ਹੁਣ ਪਿੱਛੇ ਨਹੀਂ ਹਟਣਾ, ਮੈਂ ਹੁਣ ਇਹਦੇ ਤੇ ਹੀ ਆ।
ਕੋਈ ਇੱਦਾਂ
ਤਾਂ ਉਹ ਸਾਰੀਆਂ ਗੱਲਾਂ ਹੁਣ Honey Sethi ਭੁੱਲ ਰਹੇ ਨੇ।
ਬਿਲਕੁਲ ਭੁੱਲ ਰਹੇ, ਭੁੱਲ ਕੇ ਫਾਇਦਾ ਹੀ ਹੋਊਗਾ ਉਹਦਾ ਮੇਰੇ ਹਿਸਾਬ ਨਾਲ ਤਾਂ। ਉਹਦੇ 'ਚ ਬਹੁਤ ਬੰਦਿਆਂ ਦਾ ਫਾਇਦਾ, ਬੜੇ ਬੰਦੇ ਕਹਿਣਗੇ ਆਪਣੀ ਜ਼ਬਾਨ ਤੋਂ ਮੁੱਕਰ ਗਿਆ। ਜ਼ਬਾਨ ਨੂੰ ਗਾ ਕਿਸੇ ਨੂੰ ਇਹ ਜ਼ਬਾਨ ਕੀਤੀ ਸੀ ਵੀ ਦਸ ਕੁੜੀ ਗਰੀਬ ਕੁੜੀਆਂ ਦੇ ਵਿਆਹ ਕਰਾਊਂਗਾ ਤੇ ਮੈਂ ਮੁੱਕਰ ਗਿਆ। ਜ਼ਬਾਨ ਨੂੰ ਕੋਈ ਇੱਦਾਂ ਦਾ ਸਟੈਂਡ ਲਿਆ ਸੀ ਜਿਹਦੇ 'ਚ ਪੰਜਾਬ ਦਾ ਫਾਇਦਾ? ਬੇਵਕੂਫੀ ਕੀਤੀ ਸੀ। ਕਹਿਣ ਦਾ ਮਤਲਬ ਇਹੀ ਹੈ ਨਾ। ਹਾਂ, ਜਿਨ੍ਹਾਂ ਨੇ ਸਵਾਦ ਲੈਣਾ ਉਹ ਤਾਂ ਕਹਿਣਗੇ, ਪਰ ਇਹ ਬੇਵਕੂਫੀ ਸੀ। ਸਟੈਂਡ ਲਿਆ ਗਿਆ ਵੀ ਮੈਂ ਆਹ ਰੋਡ ਬਣਵਾਊਂਗਾ, ਮੈਂ ਮੁੱਕਰ ਗਿਆ, ਮੈਂ ਇਹਦੀ ਹੈਲਪ ਕਰੂੰਗਾ, ਇਹਦਾ ਘਰ ਬਣਵਾਊਂਗਾ, ਮੈਂ ਮੁੱਕਰ ਗਿਆ। ਸਟੈਂਡ ਲਿਆ ਸੀ ਵਿਰੋਧ ਕਰਨ ਦਾ। ਸੋ ਨਹੀਂ ਨਹੀਂ ਕੰਟੀਨਿਊ ਕਰਨਾ। ਮੇਰੀ ਆਪਣੀ ਜ਼ਿੰਦਗੀ ਹੈ, ਮੇਰੇ ਆਪਣੇ ਫੈਸਲੇ, ਜਿਨ੍ਹਾਂ ਨੂੰ ਮੈਂ ਚੰਗਾ ਲੱਗੂੰਗਾ ਉਹ ਮੇਰੇ ਨਾਲ ਨੇ, ਜਿਨ੍ਹਾਂ ਨੂੰ ਲੱਗੂਗਾ ਨਹੀਂ ਉਹ ਮੈਨੂੰ ਛੱਡ ਜਾਣਗੇ, ਕੋਈ ਫਰਕ ਨਹੀਂ ਹੈਗਾ। ਸੋ ਜਿਹੜੇ ਚਾਹੁੰਦੇ ਨੇ ਵੀ ਇਹ ਚੀਜ਼ਾਂ 'ਚ ਫਸਿਆ ਰਹੇ, ਕੰਟਰੋਵਰਸੀਆਂ 'ਚ ਫਸਿਆ ਰਹੇ, ਸਾਰਾ ਦਿਨ ਦਿਮਾਗ 'ਤੇ ਬੋਝ ਲੈ ਕੇ ਫਸੇ, ਮੈਨੂੰ ਇੱਦਾਂ ਦੇ ਲੋਕਾਂ ਦੀ ਲੋੜ ਵੀ ਹੈ ਨਹੀਂ। ਮੈਨੂੰ ਉਹ ਲੋਕਾਂ ਦੀ ਲੋੜ ਆ ਜਿਹੜੇ ਰੋਜ਼ ਇਹ ਗੱਲ ਕਹਿੰਦੇ ਸੀ ਆਪਾਂ ਕੀ ਲੈਣਾ, ਆਪਾਂ ਕੀ ਕਰਨਾ? ਮੇਰੇ ਡੀਲਰ, ਮੇਰੇ ਆੜ੍ਹਤੀਏ, ਮੇਰੇ ਕਸਟਮਰਸ, ਮੇਰੇ ਹੋਰ ਰਿਸ਼ਤੇਦਾਰ, ਉਹ ਸਾਰੇ ਮੈਨੂੰ ਇਹ ਗਾਈਡ ਕਰਦੇ ਵੀ ਨਾ ਤੂੰ ਚੁੱਪ ਕਰ ਜਾਏਗਾ, ਉਹਨੇ ਵੀ ਚੁੱਪ ਕਰ ਜਾਣਾ, ਤੂੰ ਚੁੱਪ ਕਰ ਜਾਏਗਾ, ਉਹਨੇ ਵੀ ਚੁੱਪ ਕਰ ਜਾਣਾ। ਸੋ ਇਹ ਗੱਲਾਂ ਹੀ ਸੋਚ ਕੇ ਮੈਂ, ਦੇਖੋ ਸਭ ਤੋਂ ਪਹਿਲਾਂ ਫਾਇਦਾ ਤਾਂ ਮੇਰਾ ਹੋਇਆ ਵੀ ਮੇਰੇ ਦਿਮਾਗ ਤੋਂ ਬੋਝ ਉਤਰਿਆ। ਮੈਂ ਸਿਰਫ ਆਪਣੇ ਕੰਮ ਨੂੰ ਟਾਈਮ ਦੇਣਾ। ਜੇ ਮੈਂ ਇੱਥੇ ਤੱਕ ਦੋ ਤਿੰਨ ਸਾਲ 'ਚ ਪਹੁੰਚ ਸਕਦਾ ਸਰ, ਮੈਂ ਅੱਗੇ ਵੀ ਜਾ ਸਕਦਾ।
ਜੀ।
ਸੋ ਤਾਂ ਜਾ ਸਕਦਾ ਜੇ ਮੈਂ ਆਪਣੇ ਕੰਮ ਨੂੰ ਟਾਈਮ ਦਊਂਗਾ। ਜੇ ਮੈਂ ਟਾਈਮ ਹੀ ਆ ਦਰਖਾਸਤਾਂ 'ਚ ਦਊਂਗਾ ਤਾਂ ਮੈਂ ਅੱਗੇ ਕਿੱਥੋਂ ਵਧੂੰਗਾ? ਸੋ ਇਸ ਕਰਕੇ ਮੈਂ ਵਾਈਂਡ ਅਪ ਕੀਤਾ ਸਾਰਾ ਕੁਛ।
ਹੁਣ ਤੁਹਾਡੀ ਵਾਈਫ ਤੇ ਬੱਚੇ ਜਿਹੜੇ ਤੁਹਾਡੇ ਨਾਲ ਨੇ, ਪਰਿਵਾਰ ਹੱਸਦਾ ਵਸਦਾ ਹੁਣ?
ਹਾਂ ਹਾਂ ਵਧੀਆ ਬਾਈ, ਇਕੱਠੇ ਰਹਿੰਦੇ ਹਾਂ, ਮੰਮੀ ਵੀ ਨਾਲ ਹੀ ਆ, ਅਸੀਂ ਜੁਆਇੰਟ ਫੈਮਿਲੀ ਆ, ਹੈਰੀ ਵੀ ਨਾਲ ਹੀ ਆ।
ਜੀ ਜੀ।
ਅਸੀਂ ਛੇ ਆਪਣਾ ਛੇ ਜੀ ਨਾ।
ਕਿਸੇ ਤਰ੍ਹਾਂ ਦਾ ਕੋਈ ਗਿਲਾ ਸ਼ਿਕਵਾ ਤਾਂ ਨਹੀਂ
ਕਿਹਦੇ ਨਾਲ?
ਤੁਹਾਡੀ ਵਾਈਫ ਦੇ ਨਾਲ ਤੁਹਾਡਾ ਜਾਂ ਕਿਸੇ ਨਾਲ ਵੀ?
ਨਹੀਂ ਨਹੀਂ, ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ, ਸਹੀ ਹੈ।
ਤੇ ਹਨੀ ਜੀ, ਉਹ ਫਿਰ ਜਿਹੜਾ ਤੁਹਾਡੀ ਵਾਈਫ ਦੇ ਨਾਲ ਜਿਹੜਾ ਤੁਹਾਡਾ ਗਿਲਾ ਸ਼ਿਕਵਾ ਚੱਲ ਰਿਹਾ ਸੀ, ਉਹ ਫਿਰ ਕਿਹਨਾਂ ਦੇ ਵੱਲੋਂ ਬੈਠ ਕੇ ਜਿਹੜਾ ਦੂਰ ਕਰਵਾਇਆ ਗਿਆ?
ਬੱਚਿਆਂ ਦੇ ਫਿਊਚਰ ਵੱਲੋਂ, ਆਪਣੇ ਦਿਮਾਗ ਵੱਲੋਂ। ਬ
ਸੋ ਆਪਸ ਸੋ ਆਪਸ ਦੇ ਵਿੱਚ ਹੀ ਤੁਸੀਂ ਦੋਨਾਂ ਨੇ ਜਿਹੜਾ ਸੋਚਿਆ ਕਿ ਬੱਚਿਆਂ ਦੇ ਫਿਊਚਰ ਨੂੰ ਦੇਖਦੇ ਹੋਏ ਸਾਨੂੰ ਇਹ ਗੱਲਾਂ ਭੁੱਲਣੀਆਂ ਚਾਹੀਦੀਆਂ ਨੇ।
ਹੂੰ ਬੱਚਿਆਂ ਵੱਲ ਦੇਖ ਕੇ ਡਿਸੀਜ਼ਨ ਲੈਣਾ ਪਿਆ। ਬੱਚੇ ਨਹੀਂ ਲੈ ਕੇ ਜਾਣੇ ਅੱਗੇ, ਕੌਣ ਲੈ ਕੇ ਜਾਊਗਾ? ਜਾਂ ਤਾਂ ਦੂਜਾ ਵਿਆਹ ਕਰਾਉਣਾ ਸੀ, ਜਾਂ ਫਿਰ ਕੋਈ ਕੰਮ ਵਾਲੀ ਹਾਇਰ ਕਰਨੀ ਸੀ, ਜਾਂ ਫਿਰ ਮੇਰੀ ਮੰਮੀ ਆ ਪਚਵੰਜਾ ਸਾਲ ਦੀ, ਤਰਵੰਜਾ ਸਾਲ ਦੀ, ਉਹ ਬੱਚੇ ਪਾਲਦੀ, ਜਾਂ ਫਿਰ ਉਹ ਕਿਤੇ ਕੰਮ ਲੱਗਦੀ ਵਾਈਫ ਮੇਰੀ ਕਿਸੇ ਦੇ ਦੁਕਾਨ 'ਤੇ ਲੱਗਦੀ ਜਾਂ ਕਿਤੇ ਵੀ ਲੱਗਦੀ। ਸੋ ਸਾਰਾ ਕੁਛ ਜੇ ਆਪਾਂ ਦਸ ਸਾਲ ਸਹੀ ਰਹੇ ਹਾਂ, ਜੇ ਕੋਈ ਟਾਈਮ ਇੱਦਾਂ ਦਾ ਆ ਗਿਆ, ਬੰਦੇ ਦੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਲਾ ਲਓ ਜਿੱਦਾਂ ਮਰਜ਼ੀ ਲਾ ਲਓ, ਜੇ ਉਹ ਚੀਜ਼ਾਂ ਹੋਈਆਂ, ਉਹ ਛੇ ਮਹੀਨੇ ਤਿੰਨ ਮਹੀਨੇ ਦੇ ਵਕਫੇ ਨੂੰ ਲੈ ਕੇ ਸਾਰੀ ਜ਼ਿੰਦਗੀ ਆਪਾਂ ਆਪਣੀ ਜਾਣ ਕੇ ਪ੍ਰੈਸ਼ਰ 'ਚ ਕੱਢੀਏ ਜਾਂ ਉਹੀ ਬਿਨਾਂ ਗੱਲ ਤੋਂ ਧੌਣ 'ਚ ਸਰੀਆ ਪਾ ਕੇ ਕੱਢੀਏ। ਸੋ ਬੱਚਿਆਂ ਵੱਲ ਦੇਖਿਆ, ਛੋਟੇ ਆ ਬੜੇ ਹੈ ਨਾ, ਸੋ ਉਹਨਾਂ ਨੂੰ ਮਾਂ ਚਾਹੀਦੀ ਸੀ ਅਤੇ ਪਿਓ ਚਾਹੀਦਾ ਸੀ, ਤਾਂ ਕਰਕੇ ਆਹ ਕੁਛ ਕੀਤਾ।
ਤੇ ਤੁਹਾਡੀ ਵਾਈਫ ਦੇ ਜਿਹੜੇ ਬ੍ਰਦਰ ਨੇ ਨਿੱਕੂ, ਉਹਨਾਂ ਦੇ ਨਾਲ ਵੀ ਤੁਹਾਡਾ ਕਾਫੀ ਵਿਵਾਦ ਚੱਲਿਆ, ਏਸੀ ਦੇ ਪੈਸਿਆਂ ਨੂੰ ਲੈ ਕੇ ਵੀ ਬੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਬਹਿਸ ਬਸਾਈ ਹੋਈ, ਇੱਕ ਦੂਜੇ ਨੂੰ ਬੁਲਾਇਆ ਵੀ ਗਿਆ,
ਮੈਂ ਨਹੀਂ ਪਾਈ ਏਸੀ, ਮੈਂ ਨਹੀਂ ਏਸੀ ਦੇ ਰਿਗਾਰਡਿੰਗ ਵੀਡੀਓ ਪਾਈ ਕੋਈ,
ਉਹਨਾਂ ਦੇ ਵੱਲੋਂ ਪਾਈ ਗਈ ਸੀ।
ਮੈਂ ਨਹੀਂ ਪਾਈ, ਮੈਂ ਇੰਨਾ ਗਿਰਿਆ ਹੋਇਆ ਨਹੀਂ।
ਤੇ ਹੁਣ ਉਹ ਉਹ ਵਿਵਾਦ ਵੀ ਖਤਮ ਹੋ ਗਿਆ ਉਹਨਾਂ ਦੇ ਨਾਲ ਹੁਣ, ਜਾਂ ਉਹ ਹਜੇ ਹੈਗਾ?
ਉਹਨੂੰ ਦਰਖਾਸਤ ਦਿੱਤੀ ਸੀ, ਉਹ ਆ ਗਿਆ, ਆ ਕੇ ਸੌਰੀ ਫੀਲ ਕਰ ਗਿਆ, ਆਪਣੀ ਲਿਖਤੀ ਦਰਖਾਸਤ ਡੀ ਐਸ ਪੀ ਸਾਹਿਬ ਨੂੰ ਦੇ ਗਿਆ ਅਤੇ ਪਰਿਵਾਰ ਨੂੰ ਆਪਣਾ ਮਿਲ ਗਿਆ। ਉਹ ਉਹ ਅੱਜ ਤੋਂ ਦੋ ਦਿਨ ਪਹਿਲਾਂ ਹੀ ਹੋ ਗਿਆ ਸੀ, ਤਿੰਨ ਦਿਨ ਪਹਿਲਾਂ। ਛੇ ਵੱਜ ਕੇ ਪੰਜ ਮਿੰਟ 'ਤੇ ਇੱਦਾਂ ਦਾ ਕੋਈ ਚੈਨਲ ਨਹੀਂ ਸੀ ਜਿਹਦਾ ਮੈਨੂੰ ਫੋਨ ਨਾ ਆਇਆ ਹੋਵੇ। ਚੌਦਾਂ ਜਾਣਿਆਂ ਨੇ, ਇੱਧਰ ਦੇਖੋ, ਕਸੂਰਵਾਰ ਇਕੱਲੇ ਅਸੀਂ ਨਹੀਂ ਹੈਗੇ। ਆਹ ਲਓ, ਇਹ ਚੀਜ਼ਾਂ ਨੂੰ ਬੜਾਵਾ ਦੇਣ ਵਾਲੇ ਇਹ ਆ ਲਓ, ਹੁਣ ਸੁਣ ਲਿਓ ਮਹਾਰਾਜ, ਆਦਰ ਦੇਖੋ, ਪੰਦਰਾਂ ਚੈਨਲਾਂ ਨੇ ਰਾਤ ਇਹ ਗੱਲ ਚਲਾਈ ਆ, ਪੰਦਰਾਂ ਚੈਨਲਾਂ ਨੇ। ਇਹ ਬਹੁਤ ਵੱਡਾ ਮੁੱਦਾ ਸੀ ਵੀ ਹਨੀ ਤੇ Prinkle ਦਾ। ਜੇ ਆਪਾਂ ਇਹਨੂੰ ਹਾਈਪ ਹੀ ਨਾ ਦਈਏ ਤਾਂ ਅਗਲਾ ਆਵੇ ਹੀ ਨਾ। ਤੁਸੀਂ ਸਾਨੂੰ ਇਹ ਪੁੱਛੋ ਵੀ ਹਨੀ ਕੰਮ ਕਿਵੇਂ ਚੱਲਦਾ, ਤੁਸੀਂ ਸਾਨੂੰ ਇਹ ਪੁੱਛੋ ਵੀ ਹਨੀ ਪੈਸੇ ਕਿੰਨੇ ਬਣਦੇ ਆ, ਤੁਸੀਂ ਸਾਨੂੰ ਇਹ ਪੁੱਛੋ ਵੀ ਹਨੀ ਕਿੰਨੇ ਮੁੰਡਿਆਂ ਦੀ ਜ਼ਿੰਦਗੀ ਬਦਲੀ ਆ, ਤੁਸੀਂ ਇਹ ਪੁੱਛੋ ਵੀ ਹਨੀ ਚਿੱਟਾ ਕਿਵੇਂ ਛੱਡਿਆ, ਤੁਸੀਂ ਇਹ ਪੁੱਛੋ ਵੀ ਹਨੀ ਕਿੰਨੀਆਂ ਕੁੜੀਆਂ ਬੱਚਿਆਂ ਦੇ ਫੀਸਾਂ ਭਰਦਾ, ਉਹਨਾਂ ਦੇ ਘਰ ਦੇ ਹਾਲਾਤ ਕੀ ਨੇ, ਤੁਸੀਂ ਇਹ ਪੁੱਛੋ ਵੀ ਕਿੰਨੇ ਸਾਲਾਂ ਤੋਂ ਹਨੀ ਰਾਸ਼ਨ ਲਗਾਇਆ ਹੋਇਆ, ਤੁਸੀਂ ਹਨੀ ਇਹ ਪੁੱਛੋ ਵੀ ਹਨੀ ਵੀ ਬਾਹਰੋਂ ਫੰਡਿੰਗ ਕਿੰਨੀ ਆਉਂਦੀ ਹੈ ਤੈਨੂੰ, ਤੂੰ ਇਹ ਪੁੱਛ ਵੀ ਦੇਸ਼ ਦੇ ਵਿਰੁੱਧ ਤੇਰੀ ਕੋਈ ਐਕਟੀਵਿਟੀ ਹੈਗੀ ਹੈ। ਮੈਂ ਆਪਣੀ ਗਲਤੀ ਮੰਨਦਾ, ਮੈਂ ਆਪਣੀ ਇਹ ਗੱਲ ਦੀ ਗਲਤੀ ਮੰਨਦਾ ਵੀ ਹਾਂ ਮੈਂ ਕੰਟਰੋਵਰਸੀ ਕੀਤੀ, ਮੈਂ ਸਭ ਕੁਛ ਕੀਤਾ, ਪਰ ਰੋਲ ਸਾਰਿਆਂ ਦਾ ਉਨਾ ਹੀ ਰਿਹਾ, ਕਿਸੇ ਨੇ ਆਪਣਾ ਰੋਲ ਛੱਡਿਆ ਨਹੀਂ ਹੈਗਾ। ਜੇ ਮੈਂ ਕਹਿੰਦਾ ਵੀ ਇੱਥੇ ਵੀਡੀਓ ਸ਼ੇਅਰ ਕਰ ਦਿਓ ਕਿਸੇ ਦਾ ਘਰ ਪਵਾਉਣ ਵਾਲਾ, ਇੱਥੇ ਵੀਡੀਓ ਸ਼ੇਅਰ ਕਰ ਦਿਓ ਵੀ ਕਿਸੇ ਨੂੰ ਰਾਸ਼ਨ ਲਵਾਉਣ ਵਾਲਾ, ਉਹਦੀ ਸ਼ੇਅਰਿੰਗ ਸਿਰਫ ਬਾਰਾਂ ਪੰਦਰਾਂ। ਇੱਥੇ ਗਾਲਾਂ ਕੱਢਦੇ ਸ਼ਾਮ ਨੂੰ Prinkle ਨੂੰ, ਇੱਥੇ ਵੀਡੀਓ ਸ਼ੇਅਰ ਪਤਾ ਕਿੰਨੀ ਹੋਊਗੀ? ਤਿੰਨ ਹਜ਼ਾਰ, ਚਾਰ ਹਜ਼ਾਰ, ਇੰਨੀ ਇੰਨੀ ਵੀਡੀਓ ਸ਼ੇਅਰ ਹੋ ਜਾਂਦੀ ਆ, ਦੇਖ ਲਓ ਤੁਸੀਂ।
ਸੋ ਇੱਕ ਲਾਸਟ ਸਵਾਲ, Prinkle Ludhiana ਨੇ ਜਿਹੜਾ Honey Sethi ਨੂੰ ਉੱਥੇ ਬੈਠੇ ਹੋਏ ਆਪਣੇ ਨਵੇਂ ਸ਼ੋਰੂਮ ਦੇ ਉਦਘਾਟਨ ਦੇ ਉੱਤੇ ਇਨਵਾਈਟ ਕੀਤਾ, ਕਿ Honey Sethi ਉੱਥੇ ਜਾਣਗੇ?
ਪਹਿਲਾਂ ਸਾਡੇ ਵਾਲਾ ਹੋਣਾ, ਬਾਈ ਤਰੀਕ ਨੂੰ ਪਹਿਲਾਂ ਸਾਡੇ ਵਾਲਾ ਹੋਣਾ, ਇਹ ਆਉਣਗੇ ਫਿਰ ਅਸੀਂ ਵੀ ਜਾਵਾਂਗੇ, ਆਊਗਾ ਉਹ ਵੀ ਵੀਰੇ ਨਾਲ ਆਊਗਾ, ਫਿਰ ਅਸੀਂ ਵੀ ਚੱਲ ਜਾਂਗੇ ਫਿਰ।
ਸੋ ਹੁਣ ਦੋਨਾਂ ਨੂੰ ਇਕੱਠਿਆਂ ਜਿਹੜਾ ਦੇਖਿਆ ਜਾਊਗਾ ਫਿਰ ਇੱਕ ਤੋਂ ਪਹਿਲਾਂ ਜਿਹੜੀ ਯਾਰੀ ਜਿਹੜੀ ਸੀਗੀ ਉਹ ਦੁਬਾਰਾ ਵਾਪਸ ਹੀ ਰਹੇਗੀ।
ਉਹ ਆਪਣਾ ਕੰਮ ਕਰਦਾ, ਉਹ ਆਪਣਾ ਕੰਮ ਕਰ, ਹਾਂ ਦੋਸਤੀ ਹੈਗੀ ਆ, ਉਹ ਮੇਰੇ ਕੋਲ ਆਪਣਾ ਕੰਮ ਬਹੁਤ ਆ, ਉਹਦੇ ਕੋਲ ਆਪਣਾ ਕੰਮ ਬਹੁਤ ਆ, ਦੋਸਤੀ ਹੈਗੀ ਆ, ਅਸੀਂ ਬੁਲਾ ਲਿਆ, ਆਪਸ 'ਚ ਕੰਪਰੋਮਾਈਜ਼ ਹੋ ਗਿਆ। ਇਹ ਸਮਾਂ ਦੱਸੂਗਾ ਵੀ ਇਹ ਦੋਸਤੀ ਹੋਰ ਗਹਿਰੀ ਹੁੰਦੀ ਆ ਜਾਂ ਠੀਕ ਠੀਕ ਰਹਿੰਦੀ ਆ। ਛੇ ਮਹੀਨੇ ਬਾਅਦ ਮਿਲਣ ਵਾਲਾ ਵੀ ਦੋਸਤ ਹੁੰਦਾ, ਸਾਲ ਬਾਅਦ ਮਿਲਣ ਵਾਲਾ ਵੀ ਦੋਸਤ ਹੁੰਦਾ, ਹੈ ਨਾ।
ਬਿਲਕੁਲ ਬਿਲਕੁਲ।
ਅੱਜ ਜਿਹੜੇ ਭਰਾ ਸਾਡੇ ਵਿਦੇਸ਼ਾਂ 'ਚ ਚਲੇ ਗਏ, ਸ਼ਾਇਦ ਉਹਨਾਂ ਨੇ ਮੁੜ ਕੇ ਸਾਨੂੰ ਕਦੀ ਮਿਲਣਾ ਹੀ ਨਹੀਂ ਹੈਗਾ, ਠੀਕ ਆ, ਸ਼ਾਇਦ ਉਹਨਾਂ ਨੇ ਦਸ ਸਾਲ ਬਾਅਦ ਮਿਲਣਾ, ਉਹ ਵੀ ਮੇਰੇ ਦੋਸਤ ਆ, ਉਹਨਾਂ ਨਾਲ ਵੀ ਗੱਲ ਹੁੰਦੀ ਆ। ਸੋ ਇਹ ਟਾਈਮ ਦੱਸੂਗਾ ਸਾਹਿਬ ਵੀ ਮੈਂ ਕੀ ਕਿਹਾ ਅਤੇ ਮੈਂ ਕਿੰਨੇ ਜੋਗਾ ਅਤੇ ਮੈਂ ਕੀ ਕੀਤਾ। ਵੀ ਇਹ ਚੀਜ਼ਾਂ ਨੂੰ ਬੜਾਵਾ ਸਾਰਿਆਂ ਨੇ ਦਿੱਤਾ, ਅਸੀਂ ਇਕੱਲਿਆਂ ਨੇ ਨਹੀਂ ਕੀਤਾ, ਸਾਰਿਆਂ ਨੇ ਬੜਾਵਾ ਦਿੱਤਾ ਇਹ ਚੀਜ਼ਾਂ ਨੂੰ, ਤਾਂ ਇਹ ਚੀਜ਼ਾਂ ਹੋਈਆਂ। ਜਿਹਨੇ ਜਿਹਨੇ ਵੀਡੀਓ ਸ਼ੇਅਰ ਕੀਤੀਆਂ, ਲਾਈਕ ਕੀਤੀਆਂ, ਉਹ ਵੀ ਬਰਾਬਰ ਦੇ ਨੇ। ਅਸੀਂ ਤਾਂ ਜਲੂਸ ਕੱਢਿਆ, ਸਮਝੋ ਮੇਰੀ ਗੱਲ ਨੂੰ, ਇਹਦਾ ਮੀਨਿੰਗ ਕੀ ਹੁੰਦਾ, ਜਲੂਸ ਕੱਢਿਆ, ਪਰ ਉਹ 'ਚ ਸਪੋਰਟ ਵੀ ਬੜੇ ਬੰਦਿਆਂ ਨੇ ਕੀਤੀ ਹੈ।
ਪਰ ਲੱਗਦਾ ਨਹੀਂ ਵੀ ਆਪਾਂ ਵੀਡੀਓ ਪਾਈ ਤਾਂ ਹੀ ਲੋਕਾਂ ਨੇ ਸ਼ੇਅਰ ਕੀਤੀ?
ਲੋਕੀ ਨਾ ਕਰਨ, ਲੋਕੀ ਨਾ ਕਰਨ, ਇਗਨੋਰ ਕਰਨ।
ਉਹ ਕਹਿਣਗੇ ਕਿ ਇਹ ਨਾ ਪਾਣ, ਇਹ ਨਾ ਕਰਨ, ਇਹ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਆਪਣੇ ਹੀ ਆਈਡੀਆਂ ਦੇ ਉੱਤੇ ਇੱਕ ਦੂਜੇ ਨੂੰ।
ਅਸੀਂ ਪਾਇਆ, ਉਹ ਹਾਈਪ 'ਚ ਕਿਵੇਂ, ਹਾਈਪ 'ਚ ਕਿਵੇਂ ਆਉਂਦੀ ਆ? ਤੁਹਾਡੇ ਤੋਂ ਬਾਅਦ ਕਿਹਨੂੰ ਪਤਾ ਹੋਊਗਾ? ਤੁਹਾਡੀ ਲਾਈਫ ਲੰਘ ਗਈ ਆ ਚੀਜ਼ਾਂ 'ਚ, ਹਾਈਪ 'ਚ ਕਿਵੇਂ ਆਉਂਦੀ ਆ? ਲੋਕ ਸੋਚਦੇ ਆ ਵੀ ਗਲਤ ਕਮੈਂਟ ਮੈਂ ਕਰਤਾ, ਵੀ ਮੈਂ ਗਲਤ ਕਮੈਂਟ ਕਰਤਾ ਤੇ ਇਹ ਗਲਤ ਹੋ ਗਿਆ। ਉਹ ਜਿਹੜੇ ਗਲਤ ਕਮੈਂਟ ਕਰਨ ਨਾਲ ਉਹ ਵੀਡੀਓ ਸੱਚੀ ਹਾਈਪ 'ਚ ਆ ਜਾਂਦੀ ਆ। ਜੇ ਕਿਸੇ ਨੂੰ ਉੱਦਾਂ ਆਪਾਂ ਨਹੀਂ ਲਿਆਉਣਾ ਨਾ, ਤਾਂ ਉੱਥੇ ਆਪਾਂ ਕਮੈਂਟ ਹੀ ਨਾ ਕਰੀਏ। ਮੰਨ ਲਓ ਵੀ ਮੈਂ ਕਤਿਆਲ ਸਾਹਿਬ ਨੂੰ ਹਾਈਪ 'ਚ ਨਹੀਂ ਨਾ ਲਿਆਉਣਾ, ਚਾਹੇ ਮੈਂ ਜਾ ਕੇ ਗਾਲ ਕੱਢਤੀ, ਪਰ ਤਾਂ ਵੀ ਜਿੰਨੇ ਬੰਦੇ ਮੇਰੇ ਨਾਲ ਨੇ ਨਾ, ਉਹ ਸਾਰੇ ਕਤਿਆਲ ਸਾਹਿਬ ਨੂੰ ਜਾਣਨ ਲੱਗ ਜਾਣਗੇ ਵੀ ਹਨੀ ਨੇ ਇਹਨੂੰ ਗਾਲ ਕਿਉਂ ਕੱਢੀ। ਉਹ ਸਮਝ ਰਿਹਾ ਵੀ ਮੈਂ ਘੈਂਟ ਬਣ ਗਿਆ, ਵੀ ਮੈਂ ਇੱਥੋਂ ਪੰਜ ਸੌ ਕਿਲੋਮੀਟਰ ਦੂਰ ਤੋਂ ਗਾਲ ਕੱਢ ਕੇ ਇਹਨੂੰ ਘੈਂਟ ਬਣ ਗਿਆ, ਪਰ ਨਹੀਂ, ਤੂੰ ਉਹਦਾ ਫਾਇਦਾ ਕਰ ਰਿਹਾ। ਇੱਦਾਂ ਹੀ ਚੱਲਦਾ, ਇੱਦਾਂ ਹੀ ਸੋਸ਼ਲ ਮੀਡੀਆ ਦੀ ਚੈਨ ਚੱਲਦੀ ਹੈ। ਤੁਹਾਡੇ ਤੋਂ ਵੱਧ ਕਿਹਨੂੰ ਪਤਾ, ਤੁਹਾਡੇ ਪੂਰੇ ਚੈਨਲ ਨੇ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਆਇਆਂ ਦਾ ਉਰੇ, ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਸੋ ਬਿਲਕੁਲ Honey Sethi ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਵਿਵਾਦ ਜਿਹੜਾ ਸਾਰਾ ਖਤਮ ਹੋ ਚੁੱਕਿਆ, ਅਸੀਂ ਆਪਣੇ ਗਿਲੇ ਸ਼ਿਕਵੇ ਜਿਹੜੇ ਦੂਰ ਕਰ ਚੁੱਕੇ ਹਾਂ, ਦਰਖਾਸਤਾਂ ਜਿਹੜੀਆਂ ਸੀ ਉਹ ਵਾਪਸ ਲਿੱਤੀਆਂ ਜਾਣਗੀਆਂ। ਤੇ ਇਹਨਾਂ ਦੇ ਵੱਲੋਂ ਇੱਕ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੈਂ ਹੁਣ ਜਿਹੜਾ ਪਹਿਲ ਨਹੀਂ ਕਰੂੰਗਾ, ਕਿਸੇ ਤਰ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਪੋਸਟ ਨਹੀਂ ਪਾਈ ਜਾਏਗੀ, ਵਿਵਾਦ ਬਿਲਕੁਲ ਖਤਮ ਹੋ ਚੁੱਕਿਆ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.